ਦੀ ਡਲੀ। ਹੋ ਨੀ ਮਿੱਤਰਾਂ ਦੀ ਲੂਣ ਦੀ ਡਲੀ, ਮਿੱਤਰਾਂ ਦੀ ਲੂਣ ਦੀ ਡਲੀ, ਖੰਡ ਮਿਸ਼ਰੀ ਬਰੋਬਰ ਜਾਣੀ ਨੀ। ਸੱਜਣਾ ਦੀ ਕੜਵੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ ਨੀ, ਮਿੱਤਰਾਂ ਦੀ ਲੂਣ ਦੀ ਡਲੀ। ਨੀ ਰੂਪ ਦਾ ਗਮਾਨ ਕਰਦੀ ਏ, ਰੂਪ ਦਾ ਗਮਾਨ ਕਰਦੀ, ਗੱਲ ਸੁਣਨ ਵਾਲੀ ਹੈ। ਰੂਪ ਦਾ ਗਮਾਨ ਕਰਦੀ, ਗੋਰੇ ਰੰਗ ਨੇ ਸਦਾ ਨਹੀਂ ਰਹਿਣਾ। ਨੀ ਜ਼ਿੰਦਗਾਨੀ ਚਾਰ ਰੋਜ਼ ਦੀ, ਨੀ ਤੂੰ ਮੰਨ ਫਕਰਾਂ ਦਾ ਕਹਿਣਾ ਨੀ। ਜੱਗ ਤੈਨੂੰ ਠੱਗ ਨਾ ਲਵੇ, ਜੱਗ ਤੈਨੂੰ ਠੱਗ ਨਾ ਲਵੇ, ਤੇਰੀ ਲੱਗਦਾ ਏ ਉਮਰ ਨੇ। ਓ ਮਿੱਤਰਾਂ ਦੀ ਲੂਣ ਦੀ ਡਲੀ। ਨੀ ਇਸ਼ਕੇ ਦੇ ਨੂਰ ਤੋਂ ਬਿਨਾਂ, ਇਸ਼ਕੇ ਦੇ ਨੂਰ ਤੋਂ ਬਿਨਾਂ ਜਿਵੇਂ ਫੁੱਲ ਹੋਵੇ ਬਾਸ਼ਨਾ ਤੋਂ ਖਾਲੀ। ਨੀ ਰੱਬ ਜਿੱਡੀ ਲੰਬੀ ਹੋ ਜਾਵੇ ਤੇਰੀ ਉਮਰ।
ਮੁਹੱਬਤਾਂ ਵਾਲੀ ਨੀ, ਮੇਰੇ ਨਾਲੋਂ ਵੱਧ ਜੱਚਦੀ, ਮੇਰੇ ਨਾਲੋਂ ਵੱਧ ਜੱਚਦੀ ਤੇਰੇ ਗਲੀ ਦੇ ਗੱਭਰੂਆਂ ਦੀ ਟਾਹਣੀ ਨੀ।
ਮਿੱਤਰਾਂ ਦੀ ਲੂਣ ਦੀ ਡਲੀ, ਖੰਡ ਮਿਸ਼ਰੀ ਬਰੋਬਰ ਜਾਣੀ ਨੀ, ਮਿੱਤਰਾਂ ਦੀ ਲੂਣ ਦੀ ਡਲੀ।
ਨੀ ਮਿੱਤਰਾਂ ਦੀ ਲੂਣ ਦੀ ਡਲੀ। ਬਹੁਤ ਬਹੁਤ ਮਿਹਰਬਾਨੀ। ਜੋਬਨ ਬਾਜ਼ਾਰ ਵਿਕਦਾ, ਸਾਡੇ ਬਾਈ ਦਰਸ਼ਨ ਜੀ, ਸਾਡੇ ਬਾਬਾ ਜੀ ਗੱਦੇ ਨਸ਼ੀਂ ਔਰ ਪ੍ਰਬੰਧਕ ਕਮੇਟੀ ਇੱਕ ਨਿਮਾਣੇ ਜਿਹੇ ਦਾ ਮਾਣ ਕਰਦੇ ਆ। ਕਹਿੰਦਾ ਸੱਦੇ ਹੋਏ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ। ਬਾਈ ਦਰਸ਼ਨ ਦੇ ਨਾਂ ਤੇ ਇੱਕ ਤਾੜੀ ਮਾਰ ਦੋ ਖੁੱਲ ਕੇ। ਬਹੁਤ ਬਹੁਤ ਮਿਹਰਬਾਨੀ। ਜੋਬਨ ਬਾਜ਼ਾਰ ਵਿਕਦਾ, ਹਾਏ, ਜੋਬਨ ਬਾਜ਼ਾਰ ਵਿਕਦਾ, ਰੱਖੀ ਮਿਲੇ ਨਾ ਪਿਆਰ ਦਾ ਨੀ ਭੋਰਾ। ਇਸ਼ਕੇ ਦੇ ਨੂਰ ਤੋਂ ਬਿਨਾ ਹੁੰਦਾ ਮਿੱਟੀ ਨਾਲੋਂ ਮਾੜਾ ਰੰਗ ਗੋਰਾ ਨੀ। ਜੇ ਤੂੰ ਮੇਰੀ ਹੀਰ ਬਣ ਜੇ, ਜੇ ਤੂੰ ਮੇਰੀ ਹੀਰ ਬਣ ਜੇ, ਲਿਖੂ ਮਾਨ ਸਾਡੇ ਪਿਆਰ ਦੀ ਕਹਾਣੀ ਨੀ।
ਮਿੱਤਰਾਂ ਦੀ ਲੂਣ ਦੀ ਡਲੀ,
ਖੰਡ ਮਿਸ਼ਰੀ ਬਰੋਬਰ,
ਕਹਾਣੀ ਨੀ, ਮਿੱਤਰਾਂ ਦੀ ਲੂਣ ਦੀ ਡਲੀ।
ਖੰਡ ਮਿਸ਼ਰੀ ਬਰੋਬਰ ਜਾਣੀ ਨੀ, ਮਿੱਤਰਾਂ ਦੀ ਲੂਣ ਦੀ ਡਲੀਆਂ। ਸੁਭਾਨ ਅੱਲਾਹ, ਸੁਭਾਨ ਅੱਲਾਹ। ਰੱਬ ਤੁਹਾਡੀ ਕਮਾਈ 'ਚ ਬਰਕਤ ਪਾਵੇ, ਇਦਾਂ ਹੀ ਮੇਲੇ ਲੱਗਦੇ ਰਹਿਣ। ਦਾਤਾ ਸਰਕਾਰ ਸਾਈਂ ਬਾਪੂ ਮਿਰਜ਼ੇ ਸ਼ਾਹ ਜੀ ਸਾਡੀ ਵੀ ਹਾਜ਼ਰੀ ਕਬੂਲ ਕਰਨ ਤੇ ਅੱਲਾ ਤੁਹਾਨੂੰ ਬਸ ਇੰਨਾ ਕੁ ਪਿਆਰ ਵੀ ਗਾਹਾਂ ਨੂੰ ਮੈਂ ਮੇਨ ਕਲਾਕਾਰ ਹੋਵਾਂ, ਮੈਂ ਤਾਂ ਇਹ ਦੁਆ ਮੰਗਦਾ।
ਬਹੁਤ ਬਹੁਤ ਇਹਨਾਂ ਕਲਾਕਾਰਾਂ ਦਾ ਧੰਨਵਾਦ, ਜਿਨ੍ਹਾਂ ਨੇ ਆ ਕੇ ਸਾਡੇ ਡੇਰੇ ਨੂੰ, ਸਾਡੇ ਨਗਰ ਨੂੰ ਚਾਰ ਚੰਨ ਲਾਏ, ਕਿਉਂਕਿ ਮਹਾਂਪੁਰਸ਼ਾਂ ਭੂ ਮੰਡਲ ਸ਼ਿੰਗਾਰ ਸੰਤ ਮਰਾਲ ਨਿਵਾਸ ਜਹਾਂ, ਹਾਨ ਤਿਨੇ ਪਰਹਾ ਤਾਲ ਸਾਧੂ ਹੰਸ ਵਿਜੋਗ ਜਹਾਂ। ਕਹਿੰਦੇ ਕਿ ਜਿਸ ਤਲਾਬ ਦੇ ਉੱਤੇ ਹੰਸ ਬੈਠੇ ਹੋਣ, ਉਹ ਤਲਾਬ ਬੜਾ ਸੋਹਣਾ ਲੱਗਦਾ। ਜਿਸ ਨਗਰ ਦੇ ਵਿੱਚ ਕੋਈ ਸਾਧੂ ਰਹਿੰਦੇ ਹੋਣ, ਸਾਧੂ ਰਹੇ, ਉਹ ਨਗਰ ਭਾਗਾਂ ਵਾਲਾ। ਜਿਸ ਤਲਾਬ ਦੇ ਉੱਤੇ ਹੰਸ ਨਾ ਬੈਠੇ ਹੋਣ, ਉਹ ਕਹਿੰਦੇ ਤਲਾਬ ਬੇਆਬ ਹੋ ਜਾਂਦਾ। ਜਿਸ ਨਗਰ ਦੇ ਵਿੱਚ ਕੋਈ ਨਾਮ ਦਾ ਰਸੀਆ ਸਾਧੂ ਨਾ ਹੋਵੇ, ਕਹਿੰਦੇ ਉਸ ਨਗਰ ਦੀ ਵੀ ਬੇਅਦਬੀ ਹੁੰਦੀ ਹੈ। ਇਸ ਕਰਕੇ ਧੰਨ ਧੰਨ ਬਾਬਾ ਮਿਰਜ਼ੇ ਸ਼ਾਹ ਮਹਾਰਾਜ ਜੀ, ਜਿਨ੍ਹਾਂ ਨੇ ਇਸ ਨਗਰ ਦੇ ਵਿੱਚ ਆ ਕੇ ਘੋਰ ਤਪੱਸਿਆ ਕੀਤੀ, ਕਿਉਂਕਿ ਬਾਣੀ ਦਾ ਫਰਮਾਨ, ਬਹਿ ਜਾਓ ਤੁਸੀਂ ਸਾਰੇ, ਬਾਣੀ ਦਾ ਫਰਮਾਨ ਆ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਸ ਜਗਤ ਮੇ। ਬਹਿ ਜਾਓ ਤੁਸੀਂ। ਮੈਂ ਹਲੇ ਥੋੜ੍ਹਾ ਜਿਹਾ ਸਾਥ ਲੈਣਾ ਇਹਨਾਂ ਦਾ, ਸਾਜ਼ਾਂ ਵਾਲਿਆਂ ਦਾ। ਪਹਿਲੀ ਤਾਂ ਗੱਲ ਹੋਵੇ, ਮੈਨੂੰ ਪੈਸਾ ਕੋਈ ਦਿਓ ਨਾ, ਅਗਰ ਜੇ ਦੇਣਾ ਤਾਂ ਸਾਰਾ ਸਾਜ਼ੀਆਂ ਦਾ ਹੋਣਾ। ਮੈਂ ਦੋ ਬੋਲਾਂ ਬੋਲਣੇ ਹੈਗੇ। ਤੇ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਸ ਜਗਤ ਮੇ ਕਿਨ ਜਪਿਓ ਗੁਰਮੰਤ। ਕਹਿੰਦੇ ਦੁਨੀਆ ਦੇ ਵਿੱਚ ਕੀ ਰਹਿਣਾ ਹੈਗਾ? ਮਹਾਰਾਜ ਦਾ ਨਾਮ ਰਹਿਣਾ, ਉਸ ਤੋਂ ਉਪਰੰਤ ਉਸ ਨਾਮ ਨੂੰ ਜਪਣ ਵਾਲੇ ਰਹਿਣੇ। ਸਾਡੇ ਬਾਬੇ ਦਾਦੇ ਪੜਦਾਦੇ ਲਗੜ ਦਾਦੇ ਕਿੱਥੇ ਗਏ? ਉਹਨਾਂ ਦਾ ਨਾਮ ਹੀ ਨਹੀਂ ਸਾਨੂੰ ਚੇਤੇ। ਪਰ ਇਹ ਜਿਨ੍ਹਾਂ ਮਹਾਂਪੁਰਸ਼ਾਂ ਨੇ ਉਸ ਮਾਲਕ ਦੇ ਨਾਲ ਮਿਲਾਪ ਕੀਤਾ, ਉਹਨਾਂ ਦੇ ਰਹਿੰਦੀ ਦੁਨੀਆ ਤੱਕ ਜੁਗੋ ਜੁਗ ਐਸੇ ਤਰ੍ਹਾਂ ਨਿਸ਼ਾਨ ਝੁੱਲਣੇ ਆ। ਸੋ ਮੈਂ ਇਹ ਜ਼ਰੂਰ ਕਹੂੰਗਾ ਕਿ